ਬਿਗਨ ਬਿਨਾਸਨ ਸੋ। ਵਾਹਿਗੁਰੂ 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 ਵਾਹਿਗੁਰੂ।
ਦੇਖੋ, ਅ, ਮੈਂ ਧੰਨਵਾਦੀ ਹਾਂ ਉਸ ਪਰਮਪਿਤਾ ਪਰਮਾਤਮਾ ਦਾ ਜਿਹਦੇ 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 ਆਸ਼ੀਰਵਾਦ ਦੇ ਨਾਲ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ, ਪ੍ਰਿਯੰਕਾ ਗਾਂਧੀ ਜੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਦੇ ਰੂਪ ਦੇ ਵਿੱਚ, ਕਾਰਜਕਾਰੀ ਪ੍ਰਧਾਨ ਦੇ ਰੂਪ ਦੇ ਵਿੱਚ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ ਔਰ ਮਹਿਸੂਸ ਕਰਦਾ ਹਾਂ ਕਿ ਉਹਨਾਂ ਨੇ ਮੇਰੇ ਜੋ ਮੇਰਾ ਪਿਛਲਾ ਜਥੇਬੰਦਕ ਪਿਛੋਕੜ ਸੀਗਾ ਔਰ ਜੋ ਉਹਨਾਂ ਨੇ ਮੇਰੇ ਮਨ ਦੀ, ਕਿਉਂਕਿ ਮੈਂ ਹਮੇਸ਼ਾ ਹੀ ਮੇਰੀ ਲੀਡਰਸ਼ਿਪ ਨੂੰ ਕਿਹਾ ਕਿ ਮੈਂ ਆਰਗੇਨਾਈਜੇਸ਼ਨ ਦਾ ਵਿਅਕਤੀ ਹਾਂ ਤੇ ਮੈਨੂੰ ਆਰਗੇਨਾਈਜੇਸ਼ਨਲ ਰਿਸਪੌਂਸਿਬਿਲਟੀ ਜਿਹੜੀਆਂ ਨੇ ਉਨ ਉਹਨਾਂ ਨੂੰ ਨਿਭਾਉਣ 'ਚ ਜ਼ਿਆਦਾ ਮੈਂ ਜਿਹੜਾ ਪਰਪੱਕ ਵੀ ਹਾਂ ਔਰ ਉਹਦੇ ਵਿੱਚ ਮੈਨੂੰ ਜ਼ਿਆਦਾ ਅ, ਮਤਲਬ ਮੈਂ ਆਪਣੇ ਆਪ ਨੂੰ ਸੌਖਾ ਵੀ ਮਹਿਸੂਸ ਕਰਦਾ ਹਾਂ। ਸੋ ਅੱਜ ਵਰਕਿੰਗ ਪ੍ਰੈਜ਼ੀਡੈਂਟ ਦੇ ਰੂਪ ਦੇ ਵਿੱਚ ਉਹਨਾਂ ਨੇ ਮੇਰੇ ਤੇ ਜਿਹੜੀ ਜ਼ਿੰਮੇਵਾਰੀ ਪਾਈ ਹੈ, ਮੈਂ ਉਹਨੂੰ ਇਮਾਨਦਾਰੀ ਤੇ ਖੜ੍ਹੇ ਹੋ ਕੇ ਦ੍ਰਿੜਤਾ ਦੇ ਨਾਲ, ਤਨਦੇਹੀ ਦੇ ਨਾਲ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਿਭਾਵਾਂਗਾ। ਔਰ ਜੋ ਇੱਕ ਵਰਕਰ ਦੇ ਰੂਪ 'ਚ, ਕਿਉਂਕਿ ਮੈਂ ਇੱਕ ਬਹੁਤ ਹੀ ਸਧਾਰਨ ਇੱਕ ਸਧਾਰਨ ਪਰਿਵਾਰ ਚੋਂ ਆਇਆ ਆ, ਗੈਰ ਸਿਆਸੀ ਪਰਿਵਾਰ ਚੋਂ ਆਇਆ ਆ ਔਰ ਮੈਨੂੰ ਬਹੁਤ ਲੰਬੇ ਸਮੇਂ ਤੋਂ ਕਾਲਜ ਦੇ ਪ੍ਰਧਾਨ ਦੇ ਰੂਪ 'ਚ, ਯੂਨੀਵਰਸਿਟੀ ਦੇ ਪ੍ਰਧਾਨ ਦੇ ਰੂਪ 'ਤੇ, ਗ੍ਰੈਜੂਏਟ 'ਚੋਂ ਹਲਕੇ 'ਚੋਂ ਸੈਨੇਟ ਮੈਂਬਰ ਦੇ ਰੂਪ ਦੇ ਵਿੱਚ ਔਰ ਆਈ ਵਾਈ ਸੀ ਦੇ ਜਨਰਲ ਸੈਕਟਰੀ ਦੇ ਰੂਪ ਦੇ ਵਿੱਚ, ਕਿਸਾਨ ਕਾਂਗਰਸ ਦੇ ਪ੍ਰਧਾਨ ਦੇ ਰੂਪ ਦੇ ਵਿੱਚ ਪੰਜਾਬ ਦੇ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਦੇ ਰੂਪ ਦੇ ਵਿੱਚ ਔਰ ਸੀ ਡਬਲਿਊ ਸੀ ਮੈਂਬਰ ਦੇ ਰੂਪ ਦੇ ਵਿੱਚ ਬਤੌਰ ਇੰਡੀਪੈਂਡੈਂਟ ਇੰਚਾਰਜ ਤ੍ਰਿਪੁਰਾ, ਨਾਗਾਲੈਂਡ ਤੇ ਸਿੱਕਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਲੰਬਾ ਅਰਸਾ ਤਕਰੀਬਨ ਮੇਰੀ ਜ਼ਿੰਦਗੀ ਦਾ, ਜੇ ਮੈਂ ਤੁਹਾਨੂੰ ਕਹਿ ਦਵਾਂ ਕਿ ਤਕਰੀਬਨ ਪੈਂਤੀ ਤੋਂ ਪੈਂਤੀ ਕੁ ਸਾਲ ਦਾ, ਪੈਂਤੀ ਅਠੱਤੀ ਸਾਲ ਦਾ ਜਿਹੜਾ ਜਥੇਬੰਦਕ ਮੇਰੇ ਕੋਲੇ ਇੱਕ ਜਿਹੜਾ ਜਥੇਬੰਦੀਆਂ 'ਚ ਕੰਮ ਕਰਨ ਦਾ ਤਜਰਬਾ ਆ ਔਰ ਜਥੇਬੰਦੀਆਂ 'ਚ ਕੰਮ ਕਰਨਾ ਲਈ ਮੈਨੂੰ ਮਿਲਿਆ ਆ, ਉਹਨੂੰ ਮੱਦੇ ਉਹਦੇ ਮੱਦੇਨਜ਼ਰ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਰੂਪ 'ਚ, ਵਰਕਿੰਗ ਪ੍ਰੈਜ਼ੀਡੈਂਟ ਦੇ ਰੂਪ 'ਚ ਮੈਨੂੰ ਇਹ ਜਿਹੜਾ ਕੰਮ ਮਿਲਿਆ ਆ, ਮੈਂ ਇਹਨੂੰ ਬਾਖੂਬੀ ਨਿਭਾਊਂਗਾ ਔਰ ਕਾਂਗਰਸ ਪਾਰਟੀ ਨੂੰ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ, ਬਲਾਕ ਸੰਮਤੀ ਪੱਧਰ ਤੇ, ਪੰਚਾਇਤ ਪੱਧਰ ਤੇ, ਬੂਥ ਪੱਧਰ ਤੇ ਨੂੰ ਥੱਲੇ ਤੱਕ ਲੈ ਕੇ ਜਾ ਕੇ ਇਹਦੀ ਮਜ਼ਬੂਤੀ ਜਿਹੜੀ ਇੱਕ ਜਿਹਨੂੰ ਆਪਾਂ ਕਹਿੰਦੇ ਆ ਕਿ ਬਿਲਕੁਲ ਜੜ੍ਹ ਤੱਕ ਦੀ ਮਜ਼ਬੂਤੀ ਹੈ, ਉਹਨੂੰ ਉਹਨੂੰ ਪ੍ਰਦਾਨ ਕਰਾਂਗੇ। ਔਰ ਨਾਲ ਦੀ ਨਾਲ ਨਾਲ ਦੀ ਨਾਲ ਜੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੇ ਸਾਡੇ ਸਾਹਮਣੇ, ਜਿਹੜਾ ਇੱਕ ਬਹੁਤ ਵੱਡਾ ਚੈਲੰਜ ਹੈ, ਉਸ ਚੈਲੰਜ ਨੂੰ ਪੂਰਾ ਕਰਾਂਗੇ। ਸਾਡੇ ਨਵੇਂ ਥਾਪੇ ਗਏ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਨੇ ਔਰ ਸਾਰਾ ਪੰਜਾਬ ਉਹਨਾਂ ਨੂੰ ਪ੍ਰਧਾਨ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦਾ ਸੀ, ਅੱਜ ਉਹਨਾਂ ਨੂੰ ਪ੍ਰਧਾਨ ਬਣਾਉਣ ਤੇ ਦੇਖੋ ਅੱਜ ਲੋਕਾਂ ਦੇ ਵਿੱਚ ਕਿੰਨੀ ਖੁਸ਼ੀ ਹੈ, ਕਿੰਨਾ ਉਤਸ਼ਾਹ ਆ। ਔਰ ਅੱਜ ਹਰ ਵਰਕਰ ਇਹ ਕਹਿੰਦਾ ਆ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਵੀ ਵੱਧ ਸੀਟਾਂ ਲੈ ਕੇ ਜਿੱਤਾਂਗੇ ਅਸੀਂ।
ਨਾਗਰਾ ਸਾਹਿਬ, ਜਿਹੜਾ ਪਾਰਟੀ 'ਚ ਚੱਲ ਰਿਹਾ ਜੀ ਨਜਿੱਠਣ ਲਈ ਕੀ ਤੁਸੀਂ ਭੂਮਿਕਾ ਨਿਭਾਓਗੇ ਜੀ?
ਪਾਰਟੀ ਦੇ ਵਿੱਚ ਸਭ ਕੁਝ ਠੀਕ ਠਾਕ ਹੈ। ਪਾਰਟੀ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੁੰਦੇ ਨੇ, ਉਹ ਪਰਿਵਾਰਾਂ 'ਚ ਵੀ ਹੁੰਦੇ ਨੇ, ਪਾਰਟੀਆਂ ਦੇ ਅੰਦਰ ਡਿਸਕਸ਼ਨਸ ਹੁੰਦੀਆਂ ਨੇ। ਉਹ ਜਿਹੜਾ ਜਿਵੇਂ ਮੰਨ ਲਓ ਤੁਹਾਡਾ ਪਰਿਵਾਰ ਹੈ, ਮੇਰਾ ਪਰਿਵਾਰ ਹੈ, ਸਾਰੇ ਆਪਣੇ ਪਰਿਵਾਰਾਂ 'ਚ ਰੋਜ਼ ਡਿਸਕਸ਼ਨਸ ਹੁੰਦੀਆਂ ਨੇ। ਕਿਸੇ ਗੱਲ ਦੇ ਉੱਤੇ ਕੋਈ ਸਹਿਮਤ ਹੁੰਦਾ, ਕਿਸੇ ਗੱਲ ਤੇ ਨਹੀਂ ਸਹਿਮਤ ਹੁੰਦਾ, ਪਰ ਮੈਜੋਰਿਟੀ ਦਾ ਫੈਸਲਾ ਮੰਨਣਾ ਪੈਂਦਾ ਆ। ਪਰਿਵਾਰ 'ਚ ਵੀ ਮੰਨਣਾ ਪੈਂਦਾ ਔਰ ਪਰਿਵਾਰ ਦੇ ਮੁਖੀ ਦਾ ਫੈਸਲਾ ਆਪਾਂ ਸਾਰੇ ਪਰਿਵਾਰ ਦੇ ਵਿੱਚ ਵੀ ਮੰਨਦੇ ਹਾਂ। ਸੋ ਇਸ ਕਰਕੇ ਇਸ ਸਾਡੇ ਪਰਿਵਾਰ ਦੀ ਅੰਦਰੂਨੀ ਜਿਹੜੀ ਇੱਕ ਡਿਸਕਸ਼ਨ ਹੈ ਔਰ ਉਹਨੂੰ ਕਿਉਂਕਿ ਮੀਡੀਆ ਦੇ ਵਿੱਚ, ਕਿਉਂਕਿ ਰੋਜ਼ ਮੀਡੀਆ ਖਾਸ ਤੌਰ ਤੇ ਖਾਸ ਤੌਰ ਤੇ ਚੈਨਲ ਤੇ ਸੋਸ਼ਲ ਮੀਡੀਆ ਨੂੰ ਖਬਰ ਚਾਹੀਦੀ ਹੈ ਮਸਾਲੇ ਵਾਲੀ ਵੀ ਜ਼ਿਆਦਾ ਤੋਂ ਜ਼ਿਆਦਾ ਚੱਲੇ, ਉਹ ਤੁਸੀਂ ਜ਼ਿਆਦਾ ਚਲਾਉਂਦੇ ਹੋ, ਵੈਸੇ ਸਾਡੇ ਅੰਦਰ ਕੁਝ ਨਹੀਂ।
ਸੁਭਾਗਾ ਦਿੰਦੇ ਹਾਂ ਵੀ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਲੱਗੇ ਨੇ ਨਵਜੋਤ ਸਿੱਧੂ ਜੀ, ਜਿਨ੍ਹਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਕੁਲਜੀਤ ਸਿੰਘ ਨਾਗਰਾ ਜੀ ਨੂੰ ਵੀ ਲਾਇਆ ਗਿਆ ਆ। ਔਰ ਜਿਸ ਤਰੀਕੇ ਨਾਲ ਹਲਕਾ ਫ਼ਤਹਿਗੜ੍ਹ ਸਾਹਿਬ ਵਿਕਾਸ ਪੱਖੋਂ ਇੱਕ ਨੰਬਰ ਤੇ ਆ ਪੂਰੇ ਪੰਜਾਬ 'ਚ, ਉਸੇ ਤਰੀਕੇ ਦੇ ਨਾਲ ਪੰਜਾਬ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਆਵਾਂਗੇ। ਇਹ ਸਾਡੀ ਸਾਰਿਆਂ ਦੀ ਜਿਹੜੀ ਆ ਕੋਸ਼ਿਸ਼ ਰਹੂਗੀ ਔਰ ਇਹਦੇ ਵਾਸਤੇ ਜਿਹੜੀ ਆ ਜੀ ਪੂਰੀ ਮਿਹਨਤ ਵੀ ਕੀਤੀ ਜਾਊਗੀ। ਤੁਹਾਡੇ ਸਾਹਮਣੇ ਬਹੁਤ ਉਤਸ਼ਾਹ ਆ ਪਬਲਿਕ ਦੇ ਵਿੱਚ ਔਰ ਯੂਥ ਦੇ ਵਿੱਚ ਵੀ ਬਹੁਤ ਉਤਸ਼ਾਹ ਆ।
ਜੀ ਕੀ ਫਤਿਹ। ਅੱਜ ਜੋ ਕਾਂਗਰਸ ਹਾਈ ਕਮਾਂਡ ਨੇ ਜੋ ਫੈਸਲੇ ਲਿੱਤੇ ਹੈ, ਚਾਹੇ ਉਹ ਅ, ਸਿੱਧੂ ਸਾਹਿਬ ਨੂੰ ਪ੍ਰਧਾਨ ਲਾਇਆ ਔਰ ਕੁਲਜੀਤ ਸਿੰਘ ਨਾਗਰਾ ਜੀ ਨੂੰ ਐਕਟਿਵ ਪ੍ਰਧਾਨ ਲਾਇਆ, ਬੜਾ ਵਰਕਰਾਂ 'ਚ ਔਰ ਸਾਰੇ ਹੀ ਸਾਥੀਆਂ 'ਚ ਬੜਾ ਉਤਸ਼ਾਹ ਹੈ ਔਰ ਸਾਰੇ ਹੀ ਮੈਂ ਇਹ ਸਮਝਦਾ ਵੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਮੈਂ ਸਮ- ਵੀ ਹੁਣੀ ਜਿੱਤੀ ਗਈ, ਇੱਕ ਤਰਫਾ ਫੈਸਲਾ, ਔਰ ਲੋਕਾਂ ਦੇ ਜਿਹੜੇ ਸੋਚ ਵੀ ਨਹੀਂ ਅਸੀਂ ਸਕਦੇ ਉਹਨਾਂ ਦੇ ਵਧਾਈਆਂ ਦੇ ਫੋਨ ਆ ਰਹੇ ਆ ਔਰ ਬੜਾ ਲ- ਸਾਡੇ ਸਾਰਿਆਂ 'ਚ ਜੋਸ਼ ਭਰ ਗਿਆ। ਔਰ ਇੱਦਾਂ ਹੀ ਅਸੀਂ ਦਿਨ ਰਾਤ ਨਾਗਰਾ ਸਾਹਿਬ ਦੀ ਅਗਵਾਈ 'ਚ ਅੱਗੇ ਵੀ ਇਲਾਕੇ ਦੇ ਵਿਕਾਸ ਲਈ, ਇਲਾਕੇ ਲਈ ਕੰਮ ਕਰਦੇ ਰਹੇ ਹਾਂ, ਹੁਣ ਵੀ ਵੱਧ ਚੜ੍ਹ ਕੇ ਕਰਾਂਗੇ। ਔਰ ਸਾਡੇ 'ਚ ਇਹ ਸੋਚਦੇ ਵੀ ਡਬਲ ਜਾਨ ਆ ਗਈ ਹੈ ਇਹ ਜਿਹੜੀ ਟੀਮ ਲਾਉਣ ਨਾਲ। ਅਸੀਂ ਧੰਨਵਾਦੀ ਹਾਂ ਸੋਨੀਆ ਗਾਂਧੀ ਦੇ ਔਰ ਖਾਸ ਕਰਕੇ ਧੰਨਵਾਦੀ ਕੈਪਟਨ ਅਮਰਿੰਦਰ ਸਿੰਘ ਦੇ ਵੀ ਹੈ ਵੀ ਉਹਨਾਂ ਨੇ ਵੀ ਇੱਥੇ ਕੁਲਜੀਤ ਸਿੰਘ ਨਾਗਰਾ ਜੀ ਦਾ ਨਾਮ ਪਾ ਕੇ ਭੇਜਿਆ। ਇਹ ਸਾਡੇ ਲਈ ਬੜੀ ਮਾਣ ਔਰ ਫਖਰ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਹਲਕਾ ਫ਼ਤਹਿਗੜ੍ਹ ਸਾਹਿਬ ਦਾ ਖੁਸ਼ੀ ਹੈਗੀ ਓ ਹੈਗੀ ਹੈ, ਸਾਰੇ ਪੰਜਾਬ ਦੇ ਖੁਸ਼ੀ ਦੀ ਲਹਿਰ ਹੈ ਕਿ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਔਰ ਰਾਹੁਲ ਗਾਂਧੀ ਜੀ ਨੇ ਜਿਹੜੇ ਆਪਣੇ ਸਿੱਧੂ ਸਾਹਿਬ ਨੂੰ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਔਰ ਉਹਨਾਂ ਦੇ ਨਾਲ ਜਿਹੜੀ ਚਾਰ ਕਾਰਜਕਾਰੀ ਪ੍ਰਧਾਨਾਂ ਦੀ ਟੀਮ ਬਣਾਈ ਹੈ, ਉਹਦੇ ਵਿੱਚ ਨਾਗਰਾ ਸਾਹਿਬ ਔਰ ਗੋਇਲ ਸਾਹਿਬ, ਡੈਣੀ ਜੀ ਔਰ ਗਿਲਜੀਆਂ ਜੀ ਨੂੰ ਬਣਾਇਆ ਹੈਗਾ। ਤਾਂ ਆਪਣੇ ਪੰਜਾਬ ਦੇ ਵਿੱਚ ਅੱਜ ਇੱਕ ਖੁਸ਼ੀ ਦੀ ਲਹਿਰ ਦੌੜ ਰਹੀ ਆ। ਅੱਜ ਸਾਰਾ ਜਿਹੜਾ ਪੰਜਾਬ ਦਾ ਵਰਕਰ ਹੈ ਜਿਹੜਾ ਸੁਸਤ ਪਿਆ ਸੀ, ਅੱਜ ਇਹਨਾਂ ਦੇ ਪ੍ਰਧਾਨਗੀ ਬਣਨ ਦੇ ਉੱਤੇ ਅੱਜ ਬਹੁਤ ਚੁਸਤ ਫੁਰਸਤ ਹੋ ਗਿਆ। ਔਰ ਮੈਂ ਸਮਝਦਾ ਕਿ ਜਿਹੜੀ ਆਪੋਜੀਸ਼ਨ ਵਾਲੇ ਕਹਿੰਦੇ ਸੀ ਕਿ ਅਸੀਂ ਤਾਂ ਹੁਣ ਸਰਕਾਰ ਬਣਾਉਣੀ ਆ, ਆਮ ਆਦਮੀ ਪਾਰਟੀ ਕਹਿੰਦੇ ਸੀ ਜਾਂ ਅਕਾਲੀ ਕਹਿੰਦੇ ਸੀ, ਉਹ ਖੁੱਡਾਂ 'ਚ ਵੜ ਗਏ ਨੇ। ਔਰ ਮੈਂ ਸਮਝਦਾ ਦੋ ਹਜ਼ਾਰ ਬਾਈ ਦੇ ਵਿੱਚ ਆਪਣਾ ਸਿੱਧੂ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਜਿਹੜਾ ਇਲੈਕਸ਼ਨ ਲੜਿਆ ਜਾਊਗਾ ਔਰ ਕੁਲਜੀਤ ਸਿੰਘ ਨਾਗਰਾ ਜਿਹੜੇ ਕਾਰਜਕਾਰੀ ਪ੍ਰਧਾਨ ਬਣੇ, ਉਹਨਾਂ ਨਾਲ ਜਿਹੜੀ ਉਹਨਾਂ ਦੀ ਟੀਮ ਹੈਗੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਜਿਹੜਾ ਨਿਕਲਣਗੇ ਔਰ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੂਗੀ।